ਅ, ਮੈਂ ਜੀ ਅੱਜ ਪਟਿਆਲਾ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜੋ ਸਵੱਛ ਤੋਂ ਸਵੱਛ ਉਤਸਵ ਹੈਗਾ, ਇਹ ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਦਾ ਅ, ਜਿਹੜਾ ਹੁਣ ਆਪਣਾ ਚੱਲ ਰਿਹਾ ਹੈਗਾ, ਗਾਂਧੀ ਜਯੰਤੀ ਦੇ ਇਵੈਂਟ ਨੂੰ ਆਪਾਂ ਆਨਰ ਕਰਦੇ ਹੋਏ, ਤੇ ਇਹਦੇ ਵਿੱਚ ਮੇਰੀ ਸਾਰੇ ਪਟਿਆਲਾ ਵਾਸੀਆਂ ਨੂੰ ਅਪੀਲ ਰਹੇਗੀ ਕਿ ਆਪਾਂ ਇਹ ਜੋ ਇਹ ਪਖਵਾੜਾ ਹੈ, ਇਹਦੇ ਵਿੱਚ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਈਏ ਤੇ ਜਿਹੜਾ ਸ਼ਹਿਰ ਅਤੇ ਪਿੰਡਾਂ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਆਪੋ ਆਪਣਾ ਆਪਾਂ ਯੋਗਦਾਨ ਪਾਈਏ, ਕਿਉਂਕਿ ਇਹ ਇੱਕ ਜਿਹੜੀ ਸਵੱਛਤਾ ਹੈ, ਅਜਿਹੀ ਚੀਜ਼ ਹੈ ਕਿ ਇਹ ਸਭ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਸ ਨੂੰ ਜਿਹੜੇ ਟਾਰਗੇਟਸ ਨੇ ਆਪਣੇ, ਇਹਨਾਂ ਨੂੰ ਅਚੀਵ ਕਰ ਸਕਦੇ ਹਾਂ। ਜੋ ਸਾਡੀ ਕਾਰਪੋਰੇਸ਼ਨਸ, ਕਮੇਟੀਆਂ ਜਾਂ ਜੋ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ, ਇਹਨਾਂ ਨੂੰ ਉਹ ਅ, ਵੱਧ ਚੜ੍ਹ ਕੇ ਬੱਚਿਆਂ ਦੇ ਨਾਲ, ਅ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਮਿਲ ਕੇ ਇਸ ਨੂੰ ਅ, ਪੂਰਾ ਵਧੀਆ ਤਰੀਕੇ ਦੇ ਨਾਲ ਜੋ ਇਸ ਨੂੰ ਇੱਕ ਮੁਹਿੰਮ ਦੀ ਤੌਰ ਤੇ ਸਫਾਈ ਇਹ ਅ, ਸਤਾਰਾਂ ਤੋਂ ਦੋ ਅਕਤੂਬਰ ਦੇ ਵਿੱਚ ਯਕੀਨੀ ਬਣਾ ਰਹੇ ਹਾਂ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਰਹੇਗੀ ਕਿ ਹਰ ਨਾਗਰਿਕ ਇਹਦੇ ਵਿੱਚ ਆਪੋ ਆਪਣਾ ਯੋਗਦਾਨ ਪਾਵੇ।